ਇਹ ਉਹੀ ਟੈਂਕਰ ਹੈ ਗੈਸ ਵਾਲਾ ਜਿਹੜਾ ਰਾਜਸਥਾਨ ਦੇ ਜੈਪੁਰ ਦੇ ਵਿੱਚ ਬਲਾਸਟ ਹੋਇਆ ਸੀ ਅਤੇ ਵੱਡਾ ਹਾਦਸਾ ਹੋਇਆ ਸੀਗਾ। ਦੋਸਤੋ, ਅੱਜ ਆਪਾਂ ਜੈਪੁਰ ਦੇ ਵਿੱਚ ਪਹੁੰਚੇ ਹਾਂ। ਬਹੁਤ ਵੱਡਾ ਹਾਦਸਾ ਹੋਇਆ। ਨੁਕਸਾਨ ਨਾਪਣਾ ਜਾਂ ਤੋਲਣਾ ਬਹੁਤ ਔਖਾ ਹੈ, ਗਿਣਤੀ ਕਰਨੀ ਵੀ ਬਹੁਤ ਔਖੀ ਹੈ। ਕਾਰ ਤੁਸੀਂ ਦੇਖ ਸਕਦੇ ਹੋ ਤੇ ਸਾਹਮਣੇ ਬੱਸ ਹੈਗੀ। ਇਹ ਬੱਸ ਹੈ ਜੀ ਜਿਹੜੀ ਵੱਡੀ ਬੱਸ ਹੁੰਦੀ ਹੈ, ਸਲੀਪਰ ਬੱਸ ਕਹਿ ਦਿੰਦੇ ਆਪਾਂ। ਇਹਦੇ ਵਿੱਚ ਜਦੋਂ ਅਸੀਂ ਪਤਾ ਕਰਿਆ, ਜਾਂਚ ਪੜਤਾਲ ਕਰੀ, ਉਹ ਪੁੱਛਿਆ, ਕਹਿੰਦੇ ਵੀ 35 ਤਾਂ ਸਵਾਰੀਆਂ ਦੀਆਂ ਟਿਕਟਾਂ ਬੁੱਕ ਸੀ ਇਹਦੇ ਵਿੱਚ, ਬਾਕੀ ਡਰਾਈਵਰ ਕੰਡਕਟਰ ਵੀ ਸੀਗੇ ਤੇ ਬਾਕੀ ਡਰਾਈਵਰ ਕੰਡਕਟਰ ਕਈ ਵਾਰੀ ਰਾਹ ਦੇ ਵਿੱਚੋਂ ਵੀ ਕੋਈ ਸਵਾਰੀ ਬਿਠਾ ਲੈਂਦੇ ਹੁੰਦੇ ਨੇ ਕਿ ਕੋਈ ਗੱਲ ਨਹੀਂ, ਅਗਲੇ ਸਟੇਸ਼ਨ ਤੇ ਤੁਸੀਂ ਉਤਰ ਜਾਓ। ਸੋ ਇਹ ਬੱਸ ਦੇ ਵਿੱਚੋਂ ਵੀ ਜਿਹੜਾ ਬਹੁਤ ਵੱਡੇ ਨੁਕਸਾਨ ਹੋਏ ਨੇ, ਜਾਨੀ ਮਾਲੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਵੀਡੀਓ ਲੰਬੀ ਹੋ ਸਕਦੀ ਹੈ, ਕੱਲੀ ਕੱਲੀ ਚੀਜ਼ ਦਿਖਾਵਾਂਗੇ। ਇਹ ਉਹੀ ਜਿਹੜਾ ਚੌਂਕ ਹੈ ਜਿੱਥੇ ਹਾਦਸਾ ਹੋਇਆ ਸੀਗਾ। ਸਾਹਮਣੇ ਜਿਹੜਾ ਟੈਂਕਰ ਆ ਰਿਹਾ, ਜਿਵੇਂ ਤੁਸੀਂ ਦੇਖ ਰਹੇ ਹੋ, ਉਹ ਐਸੇ ਤਰ੍ਹਾਂ ਹੀ ਟੈਂਕਰ ਮੁੜ ਰਿਹਾ ਸੀ, ਇਸੇ ਜਗ੍ਹਾ ਤੋਂ ਉਧਰ ਨੂੰ ਹੀ ਮੁੜ ਰਿਹਾ ਸੀ ਤੇ ਉਧਰੋਂ ਹੀ ਆਇਆ ਸੀ ਜਿੱਧਰੋਂ ਇਹ ਆ ਰਿਹਾ, ਉਹ ਯੂ ਟਰਨ ਲੈਣ ਲੱਗਿਆ ਸੀ। ਤੇ ਜਿਵੇਂ ਇਹ ਜਾ ਰਿਹਾ ਟੈਂਕਰ ਇਸ ਸਾਈਡ ਤੋਂ, ਐਸੇ ਤਰ੍ਹਾਂ ਹੀ ਇੱਕ ਟੈਂਕਰ ਜਾਣ ਲੱਗਿਆ ਸੀਗਾ। ਜਦੋਂ ਉਹ ਬਿਲਕੁਲ ਮੁੜ ਰਿਹਾ ਸੀਗਾ, ਉਹਦੇ ਵਿੱਚ ਉਹਦੀ ਟੱਕਰ ਵੱਜੀ ਸੀ ਇਸੇ ਜਗ੍ਹਾ ਦੇ ਉੱਤੇ। ਹਾਲਾਂਕਿ ਇਸ ਜਗ੍ਹਾ ਤੋਂ ਟੈਂਕਰ ਨੇ ਜਿਹੜੇ ਉਹ ਹਟਾ ਦਿੱਤੇ ਗਏ ਨੇ। ਆਜੋ ਮੈਂ ਤੁਹਾਨੂੰ ਦਿਖਾਉਣਾ। ਤੇ ਉਹ ਸਾਈਡ ਤੇ ਲਾ ਦਿੱਤੇ ਗਏ ਨੇ ਤੇ ਸਫਾਈਆਂ ਦਾ ਕੰਮ ਵੀ ਚੱਲ ਰਿਹਾ, ਰੋਡ ਜਾਮ ਹੁੰਦਾ ਤੇ ਸਾਰੀ ਚੀਜ਼ ਉਹ ਚੱਲ ਰਹੀ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਗੱਡੀ, ਤੁਸੀਂ ਚੀਜ਼ਾਂ ਦੇਖਿਓ ਤੇ ਨੁਕਸਾਨ ਦੇਖਿਓ ਚੀਜ਼ਾਂ ਦਾ। ਜਿਵੇਂ ਮਤਲਬ ਐਦਾਂ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਪੁਰਾਣੇ ਇਹ ਪਏ ਨੇ, ਯਾਨੀ ਵੀ ਕੀ ਕੁਝ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਵਿੱਚੋਂ ਸੀਟਾਂ ਸੂਟਾਂ, ਟਰੱਕ, ਇਹ ਟਰੱਕ ਹੈ ਜੀ। ਬਹੁਤ ਵੱਡੇ ਵੱਡੇ ਨੁਕਸਾਨ ਹੋਏ ਨੇ। ਇਸ ਤਰ੍ਹਾਂ ਟੈਂਕਰ ਜਿਵੇਂ ਗੈਸ ਜਿੱਥੇ ਜਿੱਥੇ ਪਹੁੰਚੀ ਸੀ ਇਹਨਾਂ ਦੇ ਵਿੱਚ, ਮੰਨ ਲਓ ਅੰਦਰ ਪਹੁੰਚੀ ਸੀ, ਬਲਾਸਟ ਹੋਈਆਂ ਨੇ ਚੀਜ਼ਾਂ, ਸ਼ੀਸ਼ੇ ਮੱਚੇ ਪਏ ਨੇ, ਸ਼ੀਸ਼ੇ ਯਾਨੀ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਸ਼ੀਸ਼ੇ ਤਿੜ ਗਏ, ਫੁੱਟ ਗਏ, ਪੜਾਕੇ ਪੈ ਗਏ ਗੱਡੀਆਂ ਦੇ, ਬੱਸਾਂ ਦੇ। ਇਹ ਹੈ ਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਰੋਡਵੇਜ ਬੱਸ ਹੁੰਦੀ ਹੈ, ਇਹ ਉਹ ਹੈ। ਤੇ ਇਹਦੇ ਵਿੱਚ ਵੀ ਤੁਸੀਂ ਅੰਦਾਜ਼ੇ ਲਾ ਸਕਦੇ ਹੋ ਵੀ ਕਿੰਨੇ ਲੋਕ ਹੋਣਗੇ, ਕਿੰਨਾ ਨੁਕਸਾਨ ਹੋਇਆ ਹੋਊਗਾ। ਟੈਂਕਰਾਂ ਦੇ ਅੰਦਰ ਜਿੱਥੇ ਜਿੱਥੇ ਗੈਸ ਪਹੁੰਚੀ, ਉੱਥੇ ਉੱਥੇ ਬਲਾਸਟ ਹੋਇਆ ਜਦੋਂ ਇੱਕਦਮ ਅੱਗ ਲੱਗੀ ਸੀਗੀ। ਤੇ ਆਹ ਦੇਖ ਸਕਦੇ ਹੋ, ਕਾਰ ਦੀ ਪਛਾਣ ਹੀ ਨਹੀਂ ਆ ਰਹੀ ਵੀ ਕਾਰ ਹੈ ਨਾ, ਵੀ ਕਾਰ ਸੀਗੀ ਇਹ। ਤੇ ਆ ਜਾਓ, ਉਹ ਟੈਂਕਰ ਪਰਲੀ ਸਾਈਡ ਪਿਆ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਕੁਛ ਕੁ ਚੀਜ਼ਾਂ, ਮਤਲਬ ਕਿ ਕੁਛ ਕੁ ਸਾਧਨ ਨੇ ਜਿਹੜੇ ਉਹ ਹਜੇ ਰੋਡ ਦੇ ਦੂਜੀ ਸਾਈਡ ਖੜੇ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਦੂਜੀ ਸਾਈਡ ਤੋਂ ਜਿਹੜੀ ਸਾਈਡ ਬਲਾਸਟ ਹੋਇਆ ਸੀ, ਉਹ ਸਾਈਡ ਵਾਲੀਆਂ ਚੀਜ਼ਾਂ ਚੱਕ ਕੇ ਇਹ ਸਾਈਡ ਤੇ ਰੱਖਤੀਆਂ। ਗੈਸ ਉਸ ਟਾਈਮ ਜਿੱਥੇ ਜਿੱਥੇ ਪਹੁੰਚੀ ਤੇ ਜਿੱਥੇ ਜਿੱਥੇ ਮਤਲਬ ਕਿ ਗੈਸ ਲੀਕ ਹੋਣ ਤੋਂ ਬਾਅਦ ਉਹਦਾ ਦਾਇਰਾ ਬਣਿਆ, ਓਨੀ ਓਨੀ ਦਾਇਰੇ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਆਈਆਂ, ਸਾਰੀਆਂ ਦੀਆਂ ਸਾਰੀਆਂ ਖਤਮ ਹੋਈਆਂ। ਇਹ ਦੋਸਤੋ ਕਾਰਾਂ ਨੇਗੀਆਂ ਜਾਂ ਕੋਈ ਟੈਂਕਰ ਮੈਂ ਤੁਹਾਨੂੰ ਦਿਖਾ ਰਿਹਾ, ਇਹ ਕੋਈ ਖੜੇ ਨਹੀਂ ਸੀਗੇ, ਇਹ ਚੱਲ ਰਹੇ ਸੀ ਉਸ ਟਾਈਮ, ਮਤਲਬ ਕਿ ਨੇੜੋਂ ਦੀ ਲੰਘ ਰਹੇ ਸੀ ਕੋਈ। ਤੇ ਇੱਕ ਬੰਦਾ ਦੱਸ ਰਿਹਾ ਸੀ ਸਾਨੂੰ ਐਟ ਏ ਟਾਈਮ, ਕਹਿੰਦੇ ਵੀ ਜਦੋਂ ਮੈਨੂੰ ਧੁੰਦ ਧੁੰਦ ਜੀ ਦਿਸੀ, ਕਿ ਜਦੋਂ ਗੈਸ ਲੀਕ ਹੋ ਰਹੀ ਸੀ ਨਾ, ਧੁੰਦ ਜੀ ਬਣ ਗਈ ਸੀ, ਆਲੇ ਦੁਆਲੇ ਧੁੰਦ ਜੀ ਦਿਸੀ ਤੇ ਮੈਨੂੰ ਸਮੈਲ ਆਈ। ਕਹਿੰਦਾ ਮੈਂ ਆਪਣਾ ਜਿਹੜਾ ਰਿਕਸ਼ਾ ਤੇ ਮੈਂ ਮੋੜਿਆ ਨਹੀਂ ਹੈਗਾ, ਉਸੇ ਟਾਈਮ ਉੱਥੇ ਹੀ ਛੱਡ ਕੇ ਭੱਜ ਲਿਆ ਮੈਂ ਰਿਕਸ਼ਾ। ਬਸ ਮੈਂ ਹਜੇ ਉਸ ਦਾਇਰੇ ਚੋਂ ਬਾਹਰ ਨਿਕਲਿਆ ਹਜੇ ਤਾਂ। ਦੋਸਤੋ, ਆਹ ਦੇਖੋ, ਆ ਜੇ ਇਹ ਫਟ ਜਾਂਦਾ, ਇਹ ਵੀ ਗੈਸ ਵਾਲੀ ਆ, ਉਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ ਇਹ ਵੀ ਗੈਸ ਵਾਲੀ ਹੈ। ਇਹ ਤਾਂ ਇੱਕ ਫਟਿਆ, ਜੇ ਕਿਤੇ ਅੱਗ ਇਹਨੂੰ ਲੱਗ ਜਾਂਦੀ, ਇਹ ਫਟ ਜਾਂਦਾ। ਤੇ ਇੱਕ ਆਹ ਖੜਿਆ ਇੱਧਰ, ਤੁਹਾਨੂੰ ਇਹ ਵੀ ਦਿਖਾਉਣਾ ਮੈਂ। ਆਹ ਦੇਖੋ, ਆਹ ਇਹ ਫਟ ਜਾਂਦਾ, ਇਹ ਪੈਟਰੋਲ ਦਾ ਜਾਂ ਡੀਜ਼ਲ ਦਾ ਭਰਿਆ ਹੋਇਆ, ਤਾਂ ਬਹੁਤ ਵੱਡੇ ਵੱਡੇ ਨੁਕਸਾਨ ਹੋਣੇ ਸੀ। ਇਹ ਵੀ ਇੰਡੀਅਨ ਆਇਲ ਹੈ, Indian oil, sorry, Indian oil ਵਾਲਿਆਂ ਦਾ। ਇਹ ਤਾਂ ਤੇਲ ਪੈਟਰੋਲ ਵੀ ਹੋ ਸਕਦਾ ਤੇ ਡੀਜ਼ਲ ਵੀ ਹੋ ਸਕਦਾ। ਅੱਗ ਤਾਂ ਦੇਖੋ ਇਹਨੂੰ ਪੂਰੇ ਨੂੰ ਪਈ ਆ, ਪਰ ਇਹਦੇ ਟੈਂਕਰ ਦੇ ਅੰਦਰ ਅੱਗ ਨਹੀਂ ਲੱਗੀ। ਕਹਿੰਦੇ ਇਹਨੂੰ ਫਿਰ ਜਲਦੀ ਜਲਦੀ ਖਾਲੀ ਵੀ ਕਰਤਾ ਸੀਗਾ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਗੱਡੀਆਂ ਦਾ ਅੰਦਰੋਂ ਪਤਾ ਹੀ ਨਹੀਂ ਲੱਗਦਾ। ਤੇ ਉਹ ਅੰਕਲ ਦੱਸ ਰਹੇ ਸੀ, ਕਹਿੰਦਾ ਵੀ ਬਸ ਮੈਂ ਨਾ ਉਹ ਦਾਇਰੇ ਚੋਂ ਹਜੇ ਬਾਹਰ ਹੀ ਨਿਕਲਿਆ, ਨਾਲ ਦੀ ਨਾਲ ਬਲਾਸਟ ਹੋ ਗਿਆ, ਕਿਉਂਕਿ ਡਿੱਗਦੇ ਸਾਰ ਨਹੀਂ ਅੱਗ ਲੱਗੀ ਹੈ ਨਾ, ਕੁਝ ਟਾਈਮ ਬਾਅਦ ਅੱਗ ਲੱਗੀ ਸੀ। ਆਹ ਦੇਖ ਸਕਦੇ ਹੋ ਤੁਸੀਂ, ਮੋਟਰਸਾਈਕਲ ਹੈ ਇਹ ਸ਼ਾਇਦ, ਹਾਂ ਮੋਟਰਸਾਈਕਲ ਹੈ, ਪਛਾਣ ਵੀ ਨਹੀਂ ਆ ਰਹੀ ਇਹਦੇ ਅੰਦਰ ਕਿੰਨੇ ਸਾਧਨ ਹੋਣਗੇ। ਇਹ ਉਹ ਹੈ ਜਿਹੜੀਆਂ ਗੱਡੀਆਂ ਗੁੱਡੀਆਂ ਲੈ ਕੇ ਜਾਂਦੇ ਨੇ ਜਾਂ ਮੋਟਰਸਾਈਕਲ ਜਾਂ ਸਾਧਨ ਲੈ ਕੇ ਜਾਂਦੇ ਨੇ, ਟਰੱਕ ਟਰੁੱਕ ਜੇ। ਤੁਸੀਂ ਇਹਦੇ ਅੰਦਰ ਦੇਖ ਸਕਦੇ ਹੋ ਵੀ ਨੁਕਸਾਨ ਕਿੰਨਾ ਹੋਊਗਾ, ਕਿੰਨੀਆਂ ਗੱਡੀਆਂ ਹੋਣਗੀਆਂ ਜਾਂ ਨਾ ਮੋਟਰਸਾਈਕਲ ਜਾਂ ਕੁਛ ਸਮਾਨ ਹੋਊਗਾ। ਬਹੁਤ ਵੱਡੇ ਵੱਡੇ ਨੁਕਸਾਨ ਹੋਏ ਨੇ। ਅੱਗ ਇੱਕਦਮ ਨਹੀਂ ਲੱਗੀ ਹੈਗੀ। ਅੱਗ ਸਭ ਤੋਂ ਪਹਿਲਾਂ ਲੀਕ ਹੋਈ ਗੈਸ, ਗੈਸ ਲੀਕ ਹੋ ਕੇ ਆਲੇ ਦੁਆਲੇ ਜਿਹੜਾ ਫੈਲੀ, ਜਿਹੜੀ ਸਾਈਡ ਹਵਾ ਜਾ ਰਹੀ ਸੀ ਉਸ ਸਾਈਡ ਜ਼ਿਆਦਾ ਫੈਲ ਗਈ। ਫੈਲਣ ਤੋਂ ਬਾਅਦ ਇੱਕਦਮ ਫਿਰ ਜਦੋਂ ਅੱਗ ਲੱਗੀ, ਫਿਰ ਬਲਾਸਟ ਹੋਇਆ। ਦੋਸਤੋ, ਮੈਂ ਤਾਂ ਇਹ ਵੀ ਕਹਿਣਾ ਵੀ ਜਿਹੜੀ ਘਰਾਂ ਦੇ ਵਿੱਚ ਆਪਾਂ ਦੇਖ ਸਕਦੇ ਹੋ ਤੁਸੀਂ, ਕੈਮੀਕਲ ਵਾਲੀ ਗੱਡੀ ਹੈ ਇਹ। ਜਿਵੇਂ ਘਰਾਂ ਦੇ ਵਿੱਚ ਆਪਾਂ ਸਿਲੰਡਰ ਰਸੋਈ 'ਚ ਧਰਦੇ ਹਾਂ, ਤਾਂ ਰਸੋਈ ਦੇ ਵਿੱਚੋਂ ਪੈਪ ਪਾ ਕੇ ਨਾ ਅੰਦਰ ਅੰਡਰਗਰਾਊਂਡ ਪੈਪ ਪਾ ਕੇ, ਇੱਕ ਪਾਣੀ ਵਾਲਾ ਪੈਪ ਪਾ ਲਓ ਚਾਹੇ ਮੋਟਾ, ਉਹਦੇ ਵਿੱਚ ਦੀ ਗੈਸ ਵਾਲਾ ਪੈਪ ਟਪਾ ਲਓ। ਇਹ ਸਿਲੰਡਰ ਦਾ ਬਾਹਰਲੇ ਪਾਸੇ ਸਿਸਟਮ ਹੋਣਾ ਚਾਹੀਦਾ, ਰਾਤ ਨੂੰ ਸੌਣ ਵੇਲੇ ਉਹਨੂੰ ਬੰਦ ਕਰ ਦਿਓ। ਇਹ ਤੁਸੀਂ ਦੇਖ ਸਕਦੇ ਹੋ, ਉਹ ਚੌਂਕ ਹੈ, ਇਹ ਦੂਜੀ ਸਾਈਡ ਤੋਂ ਦਿਖਾ ਰਿਹਾ ਉਹੀ ਚੌਂਕ। ਆਪਾਂ ਪਹਿਲਾਂ ਤੁਹਾਨੂੰ ਪਰਲੀ ਸਾਈਡ ਤੋਂ ਖੜਿਆ ਸੀ ਮੈਂ, ਹੁਣ ਉਰਲੇ ਪਾਸੇ ਆਇਆ। ਇਹ ਇੱਥੋਂ ਮੁੜ ਰਿਹਾ ਸੀ ਇਹ ਟਰੱਕ ਤੇ ਯੂ ਟਰਨ ਬੱਤੀਆਂ ਨੇ ਇਹ। ਤੁਸੀਂ ਇੱਧਰ ਨਾ ਫੈਕਟਰੀ ਆ ਪਾਈਪਾਂ ਵਾਲੀ, ਟੈਂਕੀਆਂ ਟੂੰਕੀਆਂ ਜਾਂ ਸਮਾਨ ਵਾਲੀ। ਉਹ ਅੱਗੇ ਜਿਹੜੇ ਸ਼ਟਰ ਨੇ ਉਹ ਦੇਖੋ, ਉਹ ਵੀ ਉਡਾ ਤੇ ਬਲਾਸਟ ਹੋਏ ਨੇ ਉਹ ਸ਼ਟਰ ਨੇ ਅੱਗੇ। ਤੇ ਸ਼ਾਇਦ ਪਤਾ ਨਹੀਂ ਵੀਡੀਓ 'ਚ ਦਿਸ ਰਹੇ ਨੇ ਜਾਂ ਨਹੀਂ, ਉਹ ਸ਼ਟਰ ਨੇ ਜਿਹੜੇ ਅੱਗੇ ਉਹ ਬਲਾਸਟ ਹੋਏ ਨੇ ਉੱਥੇ, ਮਤਲਬ ਉਹਨਾਂ ਚੀਜ਼ਾਂ ਵੀ ਉਹ ਵੀ ਉਡਾਤੀਆਂ, ਤੁਸੀਂ ਦੇਖ ਸਕਦੇ ਹੋ। ਤੇ ਆਜੋ ਆਪਾਂ, ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਵੀ ਉਹ ਨਾ ਸਿਲੰਡਰ ਨੇ ਉਹ ਬਾਹਰ ਹੋਣਾ ਚਾਹੀਦਾ, ਤਾਂ ਕਿ ਰਾਤ ਨੂੰ ਸਿਲੰਡਰ ਦਾ ਕਨੈਕਸ਼ਨ ਕੱਟ ਕੇ ਬੰਦ ਕਰਕੇ ਉਹਨੂੰ ਰੱਖ ਦਿੱਤਾ ਜਾਵੇ। ਕਿਉਂਕਿ ਅਕਸਰ ਹਾਦਸਿਆਂ ਦੇ ਵਿੱਚ ਕੀ ਹੁੰਦਾ, ਅੰਦਰ ਆਪਣੇ ਗੈਸ ਕਈ ਵਾਰੀ ਲੀਕੇਜ ਹੋ ਜਾਂਦੀ ਹੈ, ਗੈਸ ਲੀਕ ਹੋ ਜਾਂਦੀ ਹੈ ਅੰਦਰ। ਜਦੋਂ ਅਸੀਂ ਸੁੱਚ ਦੱਬਦੇ ਹਾਂ, ਸੁੱਚ ਦੇ ਅੰਦਰ ਥੋੜ੍ਹਾ ਜਿਹਾ ਸ਼ਾਰਟ ਸਰਕਟ ਹੁੰਦਾ ਹੀ ਹੁੰਦਾ। ਜੋ ਲਾਈਟ ਲਾਉਂਦੇ ਆ ਨਾ, ਹਲਕਾ ਸ਼ਾਰਟ ਸਰਕਟ ਹੁੰਦਾ, ਉਹਦੇ ਨਾਲ ਹੀ ਬਲਾਸਟ ਹੋ ਜਾਂਦਾ, ਪੜਾਕਾ ਪੈਂਦਾ। ਬਹੁਤ ਸਾਵੇਂ ਇਸ ਤਰ੍ਹਾਂ ਦੇ ਹਾਦਸੇ ਆਏ ਨੇ। ਸੋ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਰੋਡ 'ਤੇ ਸੇਫ ਚੱਲ ਰਹੇ ਹਾਂ ਤਾਂ ਅਸੀਂ ਸੇਫ ਹੀ ਹਾਂ, ਹੈ ਨਾ। ਕਈ ਵਾਰੀ ਆ ਦੇਖੋ, ਇਹ ਸਾਰੇ ਟਰੱਕ ਉਹ ਸੀਗੇ ਜਿਹੜੇ ਕੋਲੋਂ ਦੀ ਲੰਘ ਰਹੇ ਸੀ, ਹੈ ਨਾ। ਸਵੇਰੇ 5:30 ਦਾ ਟਾਈਮ ਸੀਗਾ, ਤੁਸੀਂ ਹਿਸਾਬ ਲਾ ਲਓ 5:30 ਵਜੇ, ਹੈ ਨਾ, ਅਚਾਨਕ ਬੱਸ ਦੇ ਵਿੱਚ ਤਾਂ ਕਹਿੰਦੇ ਲੋਕ ਸੁੱਤੇ ਪਏ ਸੀਗੇ, ਜਦੋਂ ਅਚਾਨਕ ਅੱਗ ਲੱਗ ਗਈ। ਇਹਦਾ ਕਿਹੜਾ ਇਹ ਸੀਗਾ ਵੀ ਹੌਲੀ ਹੌਲੀ ਅੱਗ ਚੜ੍ਹੀ ਹੈ, ਇਹ ਤਾਂ ਇੱਕਦਮ ਇੱਕਦਮ ਬਲਾਸਟ ਹੋਇਆ, ਇੱਕਦਮ ਅੱਗ ਚੜ੍ਹੀ ਹੈ। ਆਹ ਦੇਖੋ ਕਿੰਨਾ, ਮਤਲਬ ਕਿ ਚਲੋ ਹਾਦਸਾ ਬੁਰਾ ਹੋਇਆ, ਪਰ ਇੱਥੇ ਬਚਾਅ ਦੇਖੋ ਕਿੰਨਾ ਵੱਡਾ ਹੋਇਆ। ਇਹਦੀ ਬੈਕ ਸਾਈਡ ਪੰਪ ਹੈ।
ਉੱਥੇ ਤੱਕ ਹਜੇ ਗੈਸ ਪਹੁੰਚੀ ਨਹੀਂ ਸੀ। ਇਹ ਟਰੱਕ ਖੜਿਆ, ਇਹ ਟਰੱਕ ਨਾ ਉੱਥੋਂ ਡੀਜ਼ਲ ਡੂਜ਼ਲ ਪਵਾ ਕੇ ਹਜੇ ਨਿਕਲਦਾ ਹੀ ਸੀਗਾ, ਇੱਥੇ ਮਤਲਬ ਚਪੇਟ 'ਚ ਆ ਗਿਆ, ਯਾਨੀ ਉਹ ਦਾਇਰੇ 'ਚ ਆ ਗਿਆ ਜਿੱਥੇ ਤੱਕ ਗੈਸ ਹੈ ਜਿਹੜੀ ਉਹ ਫੈਲ ਚੁੱਕੀ ਸੀ। ਆਹ ਦੇਖੋ ਦੋਸਤੋ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤਾਂ ਕਿ ਲੋਕ ਨਾ ਸਤਰਕ ਹੋ ਸਕਣ। ਆਪਾਂ ਨੂੰ ਸਤਰਕ ਹੋਣ ਦੀ ਲੋੜ ਹੈ ਇਹ ਚੀਜ਼ਾਂ ਤੋਂ। ਦੇਖੋ ਕਿੰਨਾ ਨਿੱਕੀ ਜਿਹੀ ਲਾਪਰਵਾਹੀ ਨੇ ਕਿੰਨਾ ਵੱਡਾ ਹਾਦਸਾ ਕਰਵਾਇਆ। ਇਹ ਟਰੱਕ ਇੱਥੋਂ ਦਾ ਹੀ ਆ, ਪਿੱਛੋਂ ਸਿਰਫ 200 ਮੀਟਰ ਤੋਂ ਬਾਹਰ ਨਿਕਲ ਕੇ ਆਇਆ ਸੀ ਹਜੇ, ਕਹਿੰਦੇ ਇਹ ਦੱਸ ਰਹੇ ਸੀਗੇ। ਆਹ ਕਹਿੰਦੇ ਨਾਲ ਹੀ ਇਹਨਾਂ ਦਾ ਗੋਡਾਊਨ ਹੈ, 200 ਮੀਟਰ ਤੋਂ ਹਜੇ ਨਿਕਲ ਕੇ ਤੁਰੇ ਹੀ ਸੀ, ਰੋਡ ਤੇ ਚੜ੍ਹੀ ਸੀ।